ਦੋਸਤੋ, ਇਸ ਵੇਲੇ ਮੈਂ ਜੋ ਇਹ ਵੀਡੀਓ ਬਣਾ ਰਿਹਾ, ਇਸ ਵੇਲੇ ਟਾਈਮ ਹੈਗਾ ਰਾਤ ਦੇ 11 ਵਜੇ ਹੋਏ ਨੇ ਤੇ ਦਿਨ ਹੈਗਾ ਐਤਵਾਰ, ਯਾਨੀ ਕਿ 16 ਫਰਵਰੀ। ਇਹ ਵੀਡੀਓ ਮੈਂ ਇਸ ਕਰਕੇ ਬਣਾ ਰਿਹਾ ਕਿ ਇੱਕ ਜਾਣਕਾਰੀ ਆ, ਜਿਹੜੀ ਜਾਣਕਾਰੀ ਤੁਹਾਡੇ ਨਾਲ ਮੈਂ ਸਾਂਝੀ ਕਰਨੀ ਹੈ ਇਸ ਵੀਡੀਓ ਵਲੌਗ ਦੇ ਰੂਪ ਦੇ ਵਿੱਚ। ਉਹ ਜਾਣਕਾਰੀ ਹੈਗੀ ਹੈ ਕਿ ਇੱਕ ਕਿਸਾਨ ਮੋਰਚਾ ਹੋਰ ਲੱਗਣ ਜਾ ਰਿਹਾ। ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਇੱਕ ਹੋਰ ਮੋਰਚਾ ਚੰਡੀਗੜ੍ਹ ਲਾਉਣ ਜਾ ਰਹੀਆਂ ਨੇ। ਇਹ ਮੋਰਚਾ ਪੰਜਾਬ ਸਰਕਾਰ ਦੇ ਖਿਲਾਫ ਵੀ ਹੋਊਗਾ ਤੇ ਆਹੀ ਮੋਰਚਾ ਦਿੱਲੀ ਦੀ ਜਿਹੜੀ ਸਰਕਾਰ ਹੈ, ਦਿੱਲੀ ਤੋਂ ਭਾਵ ਕਿ ਕੇਂਦਰ ਦੀ ਜਿਹੜੀ ਸਰਕਾਰ ਹੈ, ਬੀਜੇਪੀ ਸਰਕਾਰ, ਉਸ ਸਰਕਾਰ ਦੇ ਖਿਲਾਫ ਮੋਰਚਾ। ਇਹ ਮੋਰਚਾ ਕਿਹੜੀਆਂ ਜਥੇਬੰਦੀਆਂ ਲਾ ਰਹੀਆਂ ਨੇ? ਇਹ ਮੋਰਚਾ ਲਾ ਰਿਹਾ ਦੋਸਤੋ SKM, ਸੰਯੁਕਤ ਕਿਸਾਨ ਮੋਰਚਾ। ਉਹ ਸੰਯੁਕਤ ਕਿਸਾਨ ਮੋਰਚਾ ਜਿਹਨੇ ਦਿੱਲੀ ਇੱਕ ਵੱਡਾ ਘੋਲ ਲੜਿਆ ਸੀ। ਹਾਲਾਂਕਿ ਬਹੁਤ ਜਥੇਬੰਦੀਆਂ ਉਹਦੇ ਚੋਂ ਬਾਹਰ ਵੀ ਆ ਗਈਆਂ, ਪਰ ਮੈਜੋਰਟੀ ਜਥੇਬੰਦੀਆਂ ਉਸ SKM ਦਾ ਜਿਹੜਾ ਇੱਕ ਫਰੰਟ ਹੈ, ਉਸ ਫਰੰਟ ਦੇ ਵਿੱਚ ਸ਼ਾਮਲ ਨੇ। ਤੇ ਇਹ ਮੋਰਚਾ 5 ਮਾਰਚ ਤੋਂ ਚੰਡੀਗੜ੍ਹ 'ਚ ਲੱਗੂਗਾ। ਪੰਜਾਬ ਸਰਕਾਰ ਦੇ ਖਿਲਾਫ ਹੋਊਗਾ ਇਹ ਮੋਰਚਾ ਤੇ ਕੇਂਦਰ ਦੀ ਬੀਜੇਪੀ ਸਰਕਾਰ ਦੇ ਖਿਲਾਫ ਹੋਊਗਾ ਇਹ ਮੋਰਚਾ। ਇਸ ਮੋਰਚੇ ਦੇ ਵਿੱਚ ਬੜੀਆਂ ਜਥੇਬੰਦੀਆਂ ਨੇ, ਕਿਉਂਕਿ ਭਾਰਤ ਲੈਵਲ ਦਾ ਇਹ ਇੱਕ SKM ਸੰਯੁਕਤ ਕਿਸਾਨ ਮੋਰਚਾ ਬਣਿਆ ਹੋਇਆ ਹੈਗਾ। ਪਰ ਜਿਹੜਾ ਮੋਰਚਾ ਚੰਡੀਗੜ੍ਹ ਦੇ ਵਿੱਚ ਲੱਗੂਗਾ ਪੰਜਾਬ ਤੇ ਸੈਂਟਰ ਦੀ ਸਰਕਾਰ ਦੇ ਖਿਲਾਫ ਦੋਸਤੋ, ਇਸ ਮੋਰਚੇ ਦੇ ਵਿੱਚ SKM ਦੇ ਸਿਰਫ ਪੰਜਾਬ ਨਾਲ ਸੰਬੰਧਿਤ ਹੀ ਜਥੇਬੰਦੀਆਂ ਹੋਣਗੀਆਂ। ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਈ ਸਾਰੀ ਜਥੇਬੰਦੀਆਂ ਦੀ ਤੇ ਅਲਟੀਮੇਟ ਇਹ ਰਿਜ਼ਲਟ ਕੱਢ ਲਿਆ ਗਿਆ ਕਿ ਇੱਕ ਮੋਰਚਾ ਤਾਂ ਲਾਉਣ ਦੀ ਜ਼ਰੂਰਤ ਹੈ, ਇਹ ਮੋਰਚਾ ਚੰਡੀਗੜ੍ਹ ਦੇ ਵਿੱਚ ਲਾਇਆ ਜਾਊਗਾ। ਤੇ ਇਹ ਮੋਰਚਾ ਜਿਵੇਂ ਮੈਂ ਦੱਸਿਆ ਕਿ ਪੰਜਾਬ ਤੇ ਸੈਂਟਰ ਦੇ ਖਿਲਾਫ ਇਹ ਮੋਰਚਾ ਹੋਣਾ। ਇੱਕ ਮੋਰਚਾ ਸ਼ੰਭੂ ਬਾਰਡਰ ਵੀ ਚੱਲ ਰਿਹਾ, ਇੱਕ ਮੋਰਚਾ ਖਨੌਰੀ ਬਾਰਡਰ ਵੀ ਚੱਲ ਰਿਹਾ। MSP ਦੀ ਮੇਨ ਲੜਾਈ ਆ ਸ਼ੰਭੂ ਮੋਰਚਾ ਤੇ ਖਨੌਰੀ ਬਾਰਡਰ ਦੀ। ਤੇ ਜਿਹੜਾ ਇਹ ਮੋਰਚਾ ਲੱਗਣਾ, ਇਹ ਮੋਰਚਾ ਇਸ ਕਰਕੇ ਲਾਇਆ ਜਾ ਰਿਹਾ ਕਿ ਕਿਸਾਨ ਜਥੇਬੰਦੀਆਂ ਦਾ ਕਹਿਣਾ ਕਿ ਜਿਹੜੇ ਤਿੰਨ ਖੇਤੀ ਕਾਨੂੰਨ ਅਸੀਂ ਵਾਪਸ ਕਰਵਾਏ ਸੀ ਬੀਜੇਪੀ ਸਰਕਾਰ ਤੋਂ 2020 ਕਰੋਨਾ ਦੇ ਟਾਈਮ ਜਿਹੜਾ ਅੰਦੋਲਨ ਲੜਿਆ ਸੀ ਜਥੇਬੰਦੀਆਂ ਨੇ, ਕਿ ਸੇਮ ਉਹੀ ਕਾਨੂੰਨ ਜਿਹੜੇ ਤਿੰਨ ਖੇਤੀ ਕਾਨੂੰਨ ਰੱਦ ਕਰਵਾਏ ਸੀ, ਉਹੀ ਕਾਨੂੰਨ ਬੀਜੇਪੀ ਦੀ ਜਿਹੜੀ ਸਰਕਾਰ ਹੈ ਉਹ ਪਿਛਲੇ ਦਰਵਾਜ਼ਿਓਂ, ਚੋਰ ਦਰਵਾਜ਼ਿਓਂ ਲੈ ਕੇ ਆ ਗਈ, ਇੱਕ ਮੰਡੀਕਰਨ ਦੀ ਜਿਹੜੀ ਨੀਤੀ ਆ ਉਸ ਨੀਤੀ ਦੇ ਰੂਪ ਦੇ ਵਿੱਚ। ਇਸ ਕਰਕੇ ਕਹਿੰਦੇ ਕਿ ਅਸੀਂ ਇਹ ਮੋਰਚਾ ਲਾਉਣ ਜਾ ਰਹੇ ਹਾਂ ਕਿ ਉਸ ਡਰਾਫਟ ਨੂੰ ਅਸੀਂ ਕਾਨੂੰਨ ਬਣਨ ਤੋਂ ਰੋਕੀਏ ਤੇ ਗਰਾਊਂਡ ਲੈਵਲ ਦੇ ਉੱਪਰ ਉਹ ਜਿਹੜੀ ਚੀਜ਼ ਹੈ ਉਹ ਚੀਜ਼ ਇੰਪਲੀਮੈਂਟ ਨਾ ਹੋ ਸਕੇ। ਇਸ ਕਰਕੇ ਕਿਸਾਨ ਜਥੇਬੰਦੀਆਂ ਇਹ ਮੋਰਚਾ ਲਾਉਣ ਜਾ ਰਹੀਆਂ ਨੇ। ਜਿਵੇਂ ਮੈਂ ਜ਼ਿਕਰ ਕੀਤਾ ਕਿ ਇੱਕ ਮੋਰਚਾ ਖਨੌਰੀ ਚੱਲ ਰਿਹਾ ਤੇ ਇੱਕ ਮੋਰਚਾ ਸ਼ੰਭੂ ਬਾਰਡਰ ਚੱਲ ਰਿਹਾ। ਲੋਕ ਓਪੀਨੀਅਨ ਜਿਹੜੀ ਲੋਕ ਰਾਏ, ਹਾਲਾਂਕਿ ਦੇਖੋ ਕਿਸਾਨ ਦੀ ਜਿਹੜੀ ਅੱਜ ਦੇ ਸਮੇਂ ਦੇ ਵਿੱਚ ਦੁਰ ਤੇ ਦਸ਼ਾ ਉਹ ਹੈਗੀ ਹੈ ਕਿ ਇਕੱਲੇ ਪੰਜਾਬ ਦੀ ਜੇਕਰ ਮੈਂ ਗੱਲ ਕਰਾਂ, PAU ਦੀ ਰਿਪੋਰਟ ਹੈ, ਕੋਈ ਆਪਣੇ ਵੱਲੋਂ ਕਹੀ ਹੋਈ ਗੱਲ ਨਹੀਂ, ਕਿ ਹਰ ਰੋਜ਼ ਪੰਜਾਬ ਦੇ ਵਿੱਚ 3 ਤੋਂ 5 ਕਿਸਾਨ ਸੁਸਾਈਡ ਕਰਦੇ ਨੇ। ਬੇਸ਼ੱਕ ਸੁਸਾਈਡ ਦੇ ਮਤਲਬ ਕਿ ਅਲੱਗ-ਅਲੱਗ ਕਾਰਨ ਦੱਸੇ ਜਾਂਦੇ ਨੇ, ਪਰ ਕਾਰਨ ਤਾਂ ਹੈਗੇ ਨੇ ਆਰਥਿਕਤਾ ਦੇ ਨਾਲ ਜੁੜੇ ਹੋਏ, ਕਾਰਨ ਹੈਗੇ ਨੇ ਸੋਸ਼ਲ। ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਕਿਸਾਨੀ ਹੈ ਦੇਸ਼ ਦੀ, ਇਹ ਕਿਸਾਨੀ ਬਿਲਕੁਲ ਖਤਮ ਹੋ ਗਈ, ਕਿਸਾਨੀ ਬਿਲਕੁਲ ਤਬਾਹ ਹੋ ਗਈ। ਜੋਤਾਂ ਛੋਟੀਆਂ ਨੇ, ਜ਼ਮੀਨਾਂ ਛੋਟੀਆਂ ਨੇ, ਜਿਹੜੇ ਖੇਤੀ ਦੇ ਖਰਚੇ ਨੇ, ਖੇਤੀ ਦੇ ਖਰਚੇ ਵਧੇ ਹੋਏ ਨੇ। ਕਿਸਾਨਾਂ ਨੂੰ ਫਸਲਾਂ ਦੇ ਸਹੀ ਭਾਅ ਨਹੀਂ ਮਿਲਦੇ। ਲਗਾਤਾਰ ਕਿਸਾਨ ਜਥੇਬੰਦੀਆਂ ਇਹ ਗੱਲ ਕਹਿੰਦੀਆਂ ਨੇ ਕਿ ਕਿਸਾਨਾਂ ਨੂੰ ਭਾਅ ਨਹੀਂ ਮਿਲਦੇ, ਅਸੀਂ ਇਸ ਚੀਜ਼ ਦੀ ਲੜਾਈ ਲੜ ਰਹੇ ਹਾਂ। ਕਿਸਾਨ ਜਥੇਬੰਦੀਆਂ ਹੁਣ ਜਿਹੜਾ ਲੌਜਿਕ ਤੇ ਤਰਕ ਦੇ ਦੇ ਰਹੀਆਂ ਨੇ, ਉਹ ਲੌਜਿਕ ਜਾਂ ਹੈਗਾ ਤਰਕ ਉਹ ਹੈਗਾ ਕਿ ਕੇਂਦਰ ਦੀ ਜਿਹੜੀ ਸਰਕਾਰ ਹੈ, ਖਾਸ ਕਰਕੇ BJP ਸਰਕਾਰ ਦੇ ਉੱਪਰ ਨਿਸ਼ਾਨਾ ਸਾਧਦੀਆਂ ਨੇ ਜਥੇਬੰਦੀਆਂ। ਉਹ ਕਹਿੰਦੀਆਂ ਨੇ ਕਿ ਕੇਂਦਰ ਦੀ ਜਿਹੜੀ ਸਰਕਾਰ ਹੈ, ਇਹ ਸਰਕਾਰ ਕਾਰਪੋਰੇਟ ਘਰਾਣਿਆਂ ਦੀ ਐਂਟਰੀ ਕਰਾਉਣਾ ਚਾਹੁੰਦੀ ਹੈ ਖੇਤੀ ਦੇ ਵਿੱਚ, ਅਤੇ ਅਸੀਂ ਇਸ ਚੀਜ਼ ਦੇ ਖਿਲਾਫ ਲੜ ਰਹੇ ਹਾਂ। ਲੜ ਰਹੇ ਹਾਂ ਤਾਂ ਫਿਰ ਹਰ ਰੋਜ਼ ਪ੍ਰੋਟੈਸਟ ਹੋ ਰਹੇ ਨੇ, ਅਤੇ ਫਿਰ ਉਹਨਾਂ ਪ੍ਰੋਟੈਸਟਾਂ ਨੂੰ, ਵਿਰੋਧਾਂ ਨੂੰ ਜਿਹੜੇ ਕਦੇ ਕਿਸਾਨ ਰੇਲਾਂ ਰੋਕਦੇ ਨੇ, ਕਦੇ ਸੜਕਾਂ ਰੋਕਦੇ ਨੇ, ਪੈਟਰੋਲ ਪੰਪ ਘੇਰਦੇ ਨੇ, ਜੀਓ ਮਾਰਟ ਜਿਹੇ ਵੱਡੇ ਵੱਡੇ ਜਿਹੜੇ ਕਾਰਪੋਰੇਟਾਂ ਦੇ ਉਹਨਾਂ ਦੇ ਇੱਕ ਬਿਜ਼ਨਸ ਮੈਪ ਨੇ, ਉਹਨਾਂ ਨੂੰ ਉਹ ਜਾ ਕੇ ਬੰਦ ਕਰਦੇ ਨੇ। ਜਦੋਂ ਹਰ ਰੋਜ਼ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਇਹ ਕੁਛ ਹੁੰਦਾ, ਤਾਂ ਕੁਛ ਲੋਕ ਹੈਗੇ ਨੇ ਜਾਂ ਮਤਲਬ ਸੋਸ਼ਲ ਮੀਡੀਆ ਦੇ ਉੱਪਰ ਕਹਿ ਲਓ, ਕੁਛ ਵੀ ਕਹਿ ਲਓ, ਉਹ ਕਹਿੰਦੇ ਨੇ ਕਿ ਕਿਸਾਨ ਤਾਂ ਵਿਹਲੜ ਨੇ, ਕਿਸਾਨ ਤਾਂ ਰਸਤੇ ਰੋਕਣਾ ਜਾਣਦੇ ਨੇ, ਕਿਸਾਨ ਵਿਹਲੜ ਨੇ, ਇਸ ਕਰਕੇ ਇਹ ਰਸਤੇ ਰੋਕ ਲੈਂਦੇ ਨੇ। ਅਤੇ ਇਹ ਗੱਲ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਨਿਕਲ ਕੇ ਸਾਹਮਣੇ ਵੀ ਆਉਂਦੀ ਹੈ। ਦੇਖੋ ਕਿ ਇਸ ਜੋ ਮੈਂ ਮਤਲਬ ਮੰਨਣਾ ਹੈਗਾ, ਐਜ਼ ਇੱਕ ਤੁਸੀਂ ਵੀਡੀਓ ਕ੍ਰੀਏਟਰ ਕਹਿ ਲਓ, ਕੁਛ ਵੀ ਤੁਸੀਂ ਸਾਨੂੰ ਕਹਿ ਸਕਦੇ ਹੋ, ਉਹ ਹੈਗਾ ਕਿ ਕੋਈ ਵੀ ਬੰਦਾ ਸੜਕਾਂ 'ਤੇ ਉਦੋਂ ਆਉਂਦਾ ਜਦੋਂ ਉਸ ਬੰਦੇ ਦੇ ਕੋਲੇ ਕੋਈ ਰਾਹ ਨਹੀਂ ਬਚਦਾ, ਜਦੋਂ ਚਾਰਾ ਉਸ ਬੰਦੇ ਦੇ ਕੋਲ ਕੋਈ ਨਹੀਂ ਹੁੰਦਾ, ਉਦੋਂ ਉਹ ਆ ਕੇ ਸੜਕਾਂ ਰੋਕਦੇ ਨੇ। ਨਹੀਂ ਕਿਹਦਾ ਦਿਲ ਕਰਦਾ ਆਪਣੇ ਘਰ, ਬੱਚਿਆਂ, ਪਰਿਵਾਰਾਂ ਨੂੰ ਛੱਡ ਕੇ ਸੜਕਾਂ ਦੇ ਉੱਪਰ ਮਤਲਬ ਕਿ ਲੰਮਾ ਸਮਾਂ ਬੈਠੇ ਰਹੋ, ਸਾਲਾਂ 'ਚ ਮਹੀਨਿਆਂ ਤੱਕ ਤੁਸੀਂ ਸੜਕਾਂ ਦੇ ਉੱਪਰ ਬੈਠੇ ਰਹੋ? ਜਾਂ ਸੜਕਾਂ ਦੇ ਉੱਪਰ ਬੈਠਣ ਤੋਂ ਇੱਕ ਸਟੈਪ ਜੇਕਰ ਅੱਗੇ ਜਾ ਕੇ ਆਪਾਂ ਗੱਲ ਕਰੀਏ ਕਿ ਮਰਨ ਵਰਤ ਰੱਖੇ ਜਾਣ, ਭੁੱਖ ਹੜਤਾਲਾਂ ਰੱਖੀਆਂ ਜਾਣ, ਜਿਵੇਂ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਰੱਖੀ ਸੀ। ਅਖੀਰ ਦੇ ਵਿੱਚ ਜਾ ਕੇ ਫਿਰ ਕੇਂਦਰ ਦੀ ਸਰਕਾਰ ਨੇ ਮੀਟਿੰਗ ਦੇ ਲਈ ਹਾਂ ਕੀਤੀ। ਜਿਹੜੇ ਲੋਕ ਕਹਿ ਰਹੇ ਨੇ ਕਿ ਕਿਸਾਨ ਤਾਂ ਵਿਹਲੜ ਨੇ, ਕਿਸਾਨ ਰਸਤੇ ਰੋਕਦੇ ਨੇ, ਕਿਸਾਨਾਂ ਨੂੰ ਕੋਈ ਕੰਮ ਨਹੀਂ ਹੈ, ਉਹ ਲੋਕ ਇਹ ਗੱਲ ਨਹੀਂ ਸਮਝ ਰਹੇ ਕਿ ਜੇਕਰ ਕਿਸਾਨੀ ਡੁੱਬ ਗਈ ਤਾਂ ਆਰਥਿਕਤਾ ਖਤਮ ਹੋ ਜਾਊਗੀ, ਕਿਉਂਕਿ ਸੂਬੇ ਦੀ ਆਰਥਿਕਤਾ ਕਿਸਾਨੀ ਦੇ ਨਾਲ ਇੱਕ ਵੱਡੇ ਪੱਧਰ ਦੇ ਉੱਪਰ ਵੀ ਜੁੜੀ ਹੋਈ ਹੈ। ਜੇਕਰ ਕਿਸਾਨੀ ਖਤਮ ਹੋ ਗਈ, ਛੋਟੇ ਵਪਾਰ ਖਤਮ ਹੋ ਜਾਣਗੇ। ਜੇਕਰ ਕਿਸਾਨੀ ਖਤਮ ਹੋ ਗਈ ਤਾਂ ਇੱਕ ਵੱਡੀ ਸਮੱਸਿਆ ਤੁਹਾਨੂੰ ਅਨਾਜ ਦੀ ਆ ਜਾਣੀ ਹੈ। ਬੇਸ਼ੱਕ ਸਰਕਾਰਾਂ ਕਹਿੰਦੀਆਂ ਨੇ ਕਿ ਸਾਡੇ ਕੋਲ ਸਟੋਰ ਕੀਤਾ ਹੋਇਆ, ਪਰ ਜਦੋਂ ਵੀ ਕੋਈ ਇਹੋ ਜਿਹਾ ਸਮਾਂ ਆਉਂਦਾ ਜਿੱਥੇ ਉਹ ਸਟੋਰ ਕੀਤਾ ਹੋਇਆ ਅਨਾਜ ਦਿਖਾਉਣ ਦਾ ਵੇਲਾ ਹੁੰਦਾ, ਉਦੋਂ ਉਹ ਉਹਦੇ 'ਚ ਫਿਰ ਕਟੌਤੀ ਪੈ ਜਾਂਦੀ ਆ, ਉਹ ਅਨਾਜ ਘੱਟ ਜਾਂਦਾ। ਸੋ ਇੱਕ ਤਾਂ ਜਿਹੜੇ ਲੋਕ ਕਹਿੰਦੇ ਨੇ ਕਿ ਕਿਸਾਨ ਵਿਹਲੜ ਨੇ, ਉਹਨਾਂ ਨੂੰ ਵੀ ਚੰਗੀ ਤਰ੍ਹਾਂ ਸਰਚ ਕਰ ਲੈਣੀ ਚਾਹੀਦੀ ਹੈ, ਰਿਸਰਚ ਕਰ ਲੈਣੀ ਚਾਹੀਦੀ ਹੈ ਕਿ ਜੇਕਰ ਕਿਸਾਨ ਧਰਨੇ ਲਾ ਰਹੇ ਨੇ ਤਾਂ ਇਹਦਾ ਕਾਰਨ ਕੀ ਹੈ ਧਰਨੇ ਲਾਉਣ ਦਾ। ਇਹਦਾ ਕਾਰਨ ਹੈ ਕਿ ਸਰਕਾਰਾਂ ਦੀ ਸਹੀ ਪਾਲਿਸੀਆਂ ਕਿਸਾਨਾਂ ਪ੍ਰਤੀ ਨਾ ਹੋਣੀਆਂ, ਸਰਕਾਰਾਂ ਦੀਆਂ ਨੀਤਾਂ ਕਿਸਾਨਾਂ ਪ੍ਰਤੀ ਨਾ ਹੋਣੀਆਂ। ਕਾਰਪੋਰੇਟ ਦਾ ਭਾਵੇਂ ਤੁਸੀਂ 12 ਲੱਖ ਕਰੋੜ ਮਾਫ ਕਰ ਦਿਓ, 16 ਲੱਖ ਕਰੋੜ ਮਾਫ ਕਰ ਦਿਓ, ਕਿਸਾਨਾਂ ਦੇ ਛੋਟੇ ਛੋਟੇ ਜਿਹੜੇ ਕਰਜ਼ੇ ਨੇ ਜਿਨ੍ਹਾਂ ਕਰਕੇ ਕਿਸਾਨ ਸੁਸਾਈਡ ਕਰ ਰਹੇ ਨੇ, ਉਹਨਾਂ ਦਾ ਵੀ ਕੋਈ ਵਾਲੀ ਵਾਰਸ ਹੋਵੇ ਸਰਕਾਰਾਂ ਦੇ ਵਿੱਚ, ਕਿਉਂਕਿ ਕਰਜ਼ੇ ਕਿਸਾਨਾਂ ਦੇ ਸਿਰ ਇਸ ਕਰਕੇ ਚੜ੍ਹੇ ਨੇ, ਕਿਸਾਨਾਂ ਨੂੰ ਆਪਣੀ ਫਸਲ ਦੇ ਉੱਪਰ MSP ਨਹੀਂ ਮਿਲਦੀ, ਕਿਸਾਨਾਂ ਨੂੰ ਵਾਜਬ ਆਪਣੇ ਫਸਲਾਂ ਦੇ ਭਾਅ ਨਹੀਂ ਮਿਲਦੇ ਹੈਗੇ, ਇਸ ਕਰਕੇ ਕਿਸਾਨੀ ਘਾਟੇ ਦੇ ਵਿੱਚ ਗਈ, ਇਸ ਕਰਕੇ ਕਿਸਾਨਾਂ ਨੇ ਸੁਸਾਈਡ ਕੀਤੀਆਂ, ਕਿਉਂਕਿ ਲਗਾਤਾਰ ਖੇਤੀ ਖਰਚੇ ਵੱਧਦੇ ਗਏ, ਲਾਗਤਾਂ ਵੱਧਦੀਆਂ ਗਈਆਂ, ਜਿਹੜਾ ਮੁਨਾਫਾ ਸੀ ਖੇਤੀ ਦੇ ਵਿੱਚ ਉਹ ਮੁਨਾਫਾ ਘਟਦਾ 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 ਬਿਲਕੁਲ ਖਤਮ ਹੋ ਗਿਆ ਉਹ ਮੁਨਾਫਾ। ਪੂਰੇ ਦੇਸ਼ ਦੇ ਵਿੱਚ ਕਿਸਾਨੀ ਦੀ ਕਿਆ ਕੀ ਹਾਲਤ ਹੈ, ਇਹ ਤਾਂ ਆਪਾਂ ਦੇਖ ਹੀ ਰਹੇ ਹਾਂ। ਇੱਕ ਮੋਰਚਾ ਦੋਸਤੋ, ਜਿਹੜਾ ਮੋਰਚਾ ਚੰਡੀਗੜ੍ਹ 5 ਮਾਰਚ ਤੋਂ ਲੱਗ ਰਿਹਾ, ਇਸ ਮੋਰਚੇ ਦੇ ਵਿੱਚ ਜੋ ਵੀ ਹੋਊਗਾ ਅਸੀਂ ਤੁਹਾਨੂੰ ਦਿਖਾਵਾਂਗੇ। ਤੁਸੀਂ ਸਾਡਾ ਚੈਨਲ ਪੰਜਾਬੀ ਵਿਊਅਰਸ਼ਿਪ ਸਬਸਕ੍ਰਾਈਬ ਵੀ ਕਰ ਸਕਦੇ ਹੋ। ਤੁਹਾਡੀ ਕੀ ਰਾਏ ਹੈ ਕਿਸਾਨ ਮੋਰਚਿਆਂ ਬਾਰੇ, ਮੈਨੂੰ ਤੁਸੀਂ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ।